ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਭਾਸ਼ਣ ਜਾਂ ਸਪੀਚ ਲੈ ਕੇ ਆਈ ਹਾਂ ਪੰਜਾਬ ਦੇ ਲੋਕ ਗੀਤ। ਸਤਿਕਾਰਯੋਗ ਮੁੱਖ ਮਹਿਮਾਨ, ਪ੍ਰਿੰਸੀਪਲ ਸਾਹਿਬ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਸਾਥੀਓ, ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਂ ਇਹ ਹੈ ਤੇ ਮੈਂ ਇਸ ਜਮਾਤ ਦਾ ਵਿਦਿਆਰਥੀ ਹਾਂ। ਤੁਸੀਂ ਆਪਣਾ ਨਾਮ ਤੇ ਜਮਾਤ ਬੋਲੋਗੇ। ਅੱਜ ਮੇਰੇ ਬੋਲਣ ਦਾ ਵਿਸ਼ਾ ਹੈ ਪੰਜਾਬ ਦੇ ਲੋਕ ਗੀਤ। ਪੰਜਾਬ ਮੇਲਿਆਂ, ਤਿਉਹਾਰਾਂ ਅਤੇ ਲੋਕ ਗੀਤਾਂ ਦੀ ਧਰਤੀ ਹੈ। ਇੱਥੋਂ ਦਾ ਹਰ ਨਿਵਾਸੀ ਗੀਤਾਂ ਵਿੱਚ ਜਨਮ ਲੈਂਦਾ ਹੈ, ਜੀਵਨ ਮਾਣਦਾ ਹੈ ਤੇ ਅੰਤ ਵਿੱਚ ਗੀਤਾਂ ਵਿੱਚ ਹੀ ਮਰ ਜਾਂਦਾ ਹੈ। ਇਸ ਤਰ੍ਹਾਂ ਲੋਕ ਗੀਤਾਂ ਦਾ ਸੰਬੰਧ ਪੰਜਾਬ ਦੇ ਸੱਭਿਆਚਾਰਕ ਜੀਵਨ ਨਾਲ ਹੈ। ਇਹਨਾਂ ਲੋਕ ਗੀਤਾਂ ਦੀ ਰਚਨਾ ਕਿਸੇ ਵਿਸ਼ੇਸ਼ ਕਵੀ ਨੇ ਨਹੀਂ ਕੀਤੀ। ਇਹ ਤਾਂ ਸਧਾਰਨ ਲੋਕਾਂ ਦੇ ਦਿਲੀ ਭਾਵ ਫੁੱਟ ਕੇ ਨਿਕਲਦੇ ਹਨ। ਲੋਕ ਗੀਤ ਮਨੁੱਖੀ ਹਿਰਦੇ ਵਿੱਚ ਉੱਠਣ ਵਾਲੀਆਂ ਸੱਧਰਾਂ, ਤਾਂਘਾਂ, ਉਬਾਲਾਂ ਅਤੇ ਹੌਂਕਿਆਂ ਹਾਵਿਆਂ ਦਾ ਆਪ ਮੁਹਾਂਦਰਾ ਪ੍ਰਗਟਾਅ ਹੁੰਦੇ ਹਨ। ਪੰਜਾਬੀ ਵਿੱਚ ਅਣਗਿਣਤ ਲੋਕ ਗੀਤ ਪ੍ਰਚਲਿਤ ਹਨ। ਇਹ ਗੀਤ ਇਸ ਦ੍ਰਿਸ਼ਟੀ ਤੋਂ ਵਧੇਰੇ ਭਾਵਪੂਰਨ ਹਨ, ਕਿਉਂ ਜੋ ਪੰਜਾਬ ਦੇ ਲੋਕਾਂ ਦਾ ਜੀਵਨ ਜਿਉਂਦਾ ਜੀਵਨ ਹੈ, ਘੋਲਾਂ ਤੇ ਸੰਗਰਾਮਾਂ ਦਾ ਜੀਵਨ ਹੈ, ਪਿਆਰ ਤੇ ਕੁਰਬਾਨੀਆਂ ਦਾ ਜੀਵਨ ਹੈ। ਲੋਕ ਗੀਤਾਂ ਦੇ ਕਈ ਰੂਪ ਹਨ। ਇਹਨਾਂ ਦਾ ਸੰਬੰਧ ਵੱਖ-ਵੱਖ ਖੁਸ਼ੀ ਤੇ ਗਮੀ ਦੇ ਮੌਕਿਆਂ ਤੇ ਰਸਮਾਂ ਰੀਤਾਂ ਨਾਲ ਹੈ। ਟੱਪੇ, ਬੋਲੀਆਂ, ਮਾਹੀਆ, ਢੋਲਾ, ਝੂਮਰ ਆਦਿ ਮੁੱਖ ਹਨ। ਜੀਵਨ ਦੀ ਹਰ ਰਸਮ, ਹਰ ਰੀਤ ਗੀਤਾਂ ਦੀ ਕੋਮਲ ਧੁਨ ਦੁਆਲੇ ਮਨਾਈ ਜਾਂਦੀ ਹੈ। ਜਦੋਂ ਬੱਚਾ ਅਜੇ ਗੋਦੀ ਵਿੱਚ ਖੇਡਦਾ ਹੈ ਤਾਂ ਉਸ ਦੀ ਮਾਂ, ਭੂਆ, ਮਾਸੀਆਂ ਉਸ ਨੂੰ ਮਿੱਠੀ ਸੁਰ ਵਿੱਚ ਲੋਰੀਆਂ ਦਿੰਦੀਆਂ ਹਨ, ਜਿਵੇਂ: ਸੌਂ ਜਾ ਕਾਕਾ ਤੂੰ, ਤੇਰੇ ਬੋਦੇ ਵੜ ਗਈ ਜੂੰ, ਕੱਢਣ ਵਾਲੀਆਂ ਮਾਸੀਆਂ, ਕਢਾਉਣ ਵਾਲਾ ਤੂੰ। ਦਾਦਕੇ ਘਰ ਭੂਆ ਲੋਰੀ ਦਿੰਦੀ ਹੈ: ਕਾਕੜੀਆਂ ਬਲਾਕੜੀਆਂ ਟਾਹਲੀਆਂ ਤੇਰੇ ਬੱਚੇ, ਨਾਨਾ ਤੇਰਾ ਢੋਲ ਵਜਾਵੇ, ਨਾਨੀ ਤੇਰੀ ਨੱਚੇ। ਵਿਆਹ ਦੇ ਸਮੇਂ ਗੀਤਾਂ ਦਾ ਜਿਵੇਂ ਹੜ੍ਹ ਆ ਜਾਂਦਾ ਹੈ। ਵਿਆਹ ਤੋਂ ਕੁਝ ਦਿਨ ਪਹਿਲਾਂ ਘਰ ਵਿੱਚ ਗਾਉਣ ਬਿਠਾਇਆ ਜਾਂਦਾ ਹੈ। ਕੁੜੀ ਵਾਲੇ ਘਰ ਸੁਹਾਗ ਗਾਏ ਜਾਂਦੇ ਹਨ ਤੇ ਮੁੰਡੇ ਵਾਲੇ ਘਰ ਘੋੜੀਆਂ। ਬਾਬਲ ਨੂੰ ਮੈਂ ਆਖ ਰਹੀ, ਮੇਰਾ ਅੱਸੂ ਦਾ ਕਾਰਜ ਰਚਾਵੀਂ, ਤੇਰਾ ਅੰਨ ਨਾ ਤਰੱਕੇ ਕੋਠੜੀ, ਤੇਰਾ ਦਹੀਂ ਨਾ ਉਬਾਲਿਆ ਜਾਏ। ਕੁੜੀ ਵਾਲੇ ਘਰ ਜਾਂਝੀਆਂ ਨੂੰ, ਲਾੜੇ ਨੂੰ ਤੇ ਲਾੜੇ ਦੇ ਪਿਓ ਨੂੰ ਸਿੱਠਣੀਆਂ ਦੇ ਕੇ ਤੰਗ ਕੀਤਾ ਜਾਂਦਾ ਹੈ। ਜਦ ਡੋਲੀ ਤੁਰਦੀ ਹੈ ਤਾਂ ਵਿਦਾਈ ਦੇ ਗੀਤ ਸੁਣਨ ਵਾਲਿਆਂ ਨੂੰ ਵਧੋ-ਵਧੀ ਰਵਾ ਦਿੰਦੇ ਹਨ, ਜਿਵੇਂ: ਮੇਰੀ ਡੋਲੀ ਤੇ ਪਾ ਦਿਓ ਲੋਈ, ਮੈਂ ਅੱਜ ਪਰਦੇਸਣ ਹੋਈ, ਮੇਰੀ ਡੋਲੀ ਤੇ ਪਾ ਦਿਓ ਖੇਸ, ਮੈਂ ਚੱਲੀ ਬੇਗਾਨੇ ਦੇਸ਼। ਲੋਕ ਗੀਤਾਂ ਵਿੱਚ ਭੈਣ ਭਰਾ ਦੇ ਪਿਆਰ ਨੂੰ ਖਾਸ ਥਾਂ ਪ੍ਰਾਪਤ ਹੈ। ਛੋਟੀ ਉਮਰ ਤੋਂ ਹੀ ਗੀਤਾਂ ਵਿੱਚ ਭੈਣ ਆਪਣੇ ਵੀਰ ਦੀਆਂ ਸੁੱਖਾਂ ਮੰਗਦੀ ਹੈ। ਜਦੋਂ ਵਿਆਹੀ ਜਾਂਦੀ ਹੈ ਤਾਂ ਸਭਨਾਂ ਸਾਕਾਂ ਅੰਗਾਂ ਵਿੱਚੋਂ ਕੇਵਲ ਵੀਰ ਉੱਤੇ ਹੀ ਉਸ ਨੂੰ ਆਸ ਹੁੰਦੀ ਹੈ। ਉੱਡੀਂ ਉੱਡੀਂ ਵੇ ਕਾਵਾਂ, ਜਾਈਂ ਮੇਰੇ ਬਾਬਲ ਦੇ ਦੇਸ, ਇੱਕ ਨਾ ਦੱਸੀਂ ਮੇਰੀ ਮਾਂ ਰਾਣੀ ਨੂੰ, ਰੋਊਗੀ ਗੁੱਡੀਆਂ ਫੋਲ ਕੇ, ਇੱਕ ਨਾ ਦੱਸੀਂ ਬਾਬਲ ਰਾਜੇ ਨੂੰ, ਰੋਊਗਾ ਭਰੀ ਕਚਹਿਰੀ ਛੱਡ ਕੇ।
ਪੰਜਾਬ ਦਾ ਲੋਕ ਨਾਚ ਗਿੱਧਾ ਪੰਜਾਬੀ ਸੱਭਿਆਚਾਰ ਦੀ ਸ਼ਾਨ ਹੈ। ਗਿੱਧੇ ਵਿੱਚ ਪੰਜਾਬ ਦੀਆਂ ਮੁਟਿਆਰਾਂ ਨੱਚਦੀਆਂ, ਟੱਪਦੀਆਂ ਤੇ ਦੂਹਰੀਆਂ ਹੋ ਹੋ ਕੇ ਬੋਲੀਆਂ ਪਾਉਂਦੀਆਂ ਹਨ। ਲੋਕ ਗੀਤਾਂ ਵਿੱਚ ਮੁਟਿਆਰਾਂ ਦੇ ਜੋਬਨ, ਹੁਸਨ ਤੇ ਸੁੰਦਰਤਾ ਦਾ ਵਰਣਨ ਹੁੰਦਾ ਹੈ। ਹੁਸਨ ਕੁਆਰੀਆਂ ਦਾ ਜਿਉਂ ਦਿਨ ਚੜ੍ਹਦੇ ਦੀ ਲਾਲੀ। ਲੋਕ ਗੀਤਾਂ ਵਿੱਚ ਪੰਜਾਬੀ ਲੋਕਾਂ ਦੀ ਆਰਥਿਕ ਹਾਲਤ ਦਾ ਜ਼ਿਕਰ ਆਉਂਦਾ ਹੈ। ਜੱਟ ਜੱਟੀ ਨੂੰ ਲੈਣ ਨਾ ਜਾਵੇ, ਡਰਦਾ ਕਬੀਲਦਾਰੀਓਂ। ਅੰਤ ਵਿੱਚ ਮੈਂ ਇਹੀ ਕਹਿਣਾ ਚਾਹਾਂਗਾ ਕਿ ਪੰਜਾਬੀ ਲੋਕ ਗੀਤ ਪੰਜਾਬੀ ਸਾਹਿਤ ਦਾ ਅਮੀਰ ਵਿਰਸਾ ਹਨ। ਇਹਨਾਂ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ। ਇਹਨਾਂ ਨੂੰ ਸੰਭਾਲਣ ਨਾਲ ਸਾਹਿਤ ਦੀਆਂ ਅਮਰ ਰਚਨਾਵਾਂ ਦੀ ਸੰਭਾਲ ਕੀਤੀ ਜਾਵੇਗੀ। ਧੰਨਵਾਦ। ਹਾਂਜੀ, ਇਹ ਸੀ ਆਪਣਾ ਅੱਜ ਦਾ ਵਿਸ਼ਾ, ਪੰਜਾਬ ਦੇ ਲੋਕ ਗੀਤ। ਜੇ ਤੁਹਾਨੂੰ ਇਹ ਵਿਸ਼ਾ ਵਧੀਆ ਲੱਗਿਆ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.